ਹੁਣ ਖੜ ਜਾਣਾ ਮੈਂ ਜੀ, ਉਹਦੇ ਵਾਲੇ ਮੁੰਡੇ ਖੜ ਜਾਣਗੇ।
ਹਾਂਜੀ ਬਾਪੂ, ਅੱਜ ਉਰੇ ਭਵਾਨੀਗੜ੍ਹ ਬਲਾਕ ਦੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦਾ ਕਟਾਨ ਕੋਟ ਸ਼ੁਕਰ ਆ ਕਿ ਜਿੱਥੇ ਵੀ ਅਸੀਂ ਜਾਂਦੇ, ਸੰਗਤਾਂ ਬਹੁਤ ਪਿਆਰ ਬਖਸ਼ਦੀਆਂ। ਅੱਜ ਭਵਾਨੀਗੜ੍ਹ ਦੀ ਜਿਹੜੀ ਇਹ ਬਲਾਕ ਦੀ ਆ, ਬਹੁਤ ਵੱਡੀ ਤਾਦਾਦ 'ਚ ਇੱਥੇ ਸੰਗਤਾਂ ਨੇ ਆ ਕੇ ਹਾਜ਼ਰੀ ਵੀ ਭਰੀ ਤੇ ਬਹੁਤ ਸਿੰਘਾਂ ਨੇ ਸੇਵਾ ਲਈ ਕਿ ਜਿਹੜੀ ਅਸੀਂ ਕਿ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਅਸੀਂ ਅੱਗੇ ਵਧਾਉਣ ਵਾਸਤੇ ਬਹੁਤ ਮੈਂਬਰਾਂ ਨੇ ਇਹ ਇੱਥੇ ਆਪਣਾ ਯੋਗਦਾਨ ਪਾਇਆ। ਅਸੀਂ ਉਹਨਾਂ ਦਾ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਜਿਨ੍ਹਾਂ ਨੂੰ ਸੇਵਾ ਮਿਲੀ ਆ ਤੇ ਜਿਨ੍ਹਾਂ ਨੇ ਇਹ ਇਹ ਸਹਿਯੋਗ ਦਿੱਤਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਅ, ਇੱਕ ਏ ਕੇ ਐਫ ਇੰਟਰਨੈਸ਼ਨਲ ਐਸੋਸੀਏਸ਼ਨ ਨਾਮੀ ਜਥੇਬੰਦੀ ਦਾ ਕੈਨੇਡਾ ਦਾ ਤੁਹਾਡੇ ਵੱਲੋਂ ਵੀ ਜਿਹੜਾ ਪ੍ਰੈਸ ਰਿਲੀਜ਼ ਕੀਤੀ ਗਈ, ਕੀ ਮਾਮਲਾ ਕੀ ਸੀ?
ਨਹੀਂ, ਮੈਨੂੰ ਉਹਦੇ ਬਾਰੇ 'ਚ ਕੁਛ ਇਸ ਇੱਦਾਂ ਦੀ ਜਾਣਕਾਰੀ ਨਹੀਂ ਸੀ ਕਿ ਉਹ ਇੱਕ ਇਹੋ ਜਿਹੀ ਕੋਈ ਫੇਕ ਜਥੇਬੰਦੀ ਬਣਾ ਕੇ ਅਕਾਲੀ ਦਲ ਵਾਰਸ ਪੰਜਾਬ ਜਿਹੜੀ ਆ ਉਹਨੂੰ ਕੁਛ ਮੇਰੇ ਖਿਆਲ ਹੈ ਕਿ ਉਹ ਬਦਨਾਮ ਕਰਨ ਦੀ ਕੋਸ਼ਿਸ਼ ਸੀ। ਉਹਦੇ ਵਾਸਤੇ ਸਾਡੇ ਵੱਲੋਂ ਸਪਸ਼ਟੀਕਰਨ ਦਿੱਤਾ ਕਿ ਉਹਦਾ ਅਕਾਲੀ ਦਲ ਵਾਰਸ ਨਾਲ ਕੋਈ ਲੈਣਾ ਦੇਣਾ ਨਹੀਂ ਗਾ। ਉਹ ਜਿਹੜੀ ਇੱਕ ਜੋ ਕੁਛ ਕਰ ਰਹੇ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਦੀ ਹੋ ਸਕਦੀ।
ਅ, ਬਾਪੂ ਜੀ, ਸਾਰੀਆਂ ਸਾਰੀਆਂ ਸਿੱਖ ਜਥੇਬੰਦੀਆਂ ਇਹ ਕਹਿ ਰਹੇ ਨੇ ਵੀ ਅਸੀਂ ਜਿਹੜੇ ਅ, ਜੇਲ੍ਹਾਂ ਦੇ ਵਿੱਚ ਨੇ ਉਹਨਾਂ ਨੂੰ ਅ, ਜਿਹੜਾ ਬਾਹਰ ਕਢਾਵਾਂਗੇ। ਐਸਜੀਪੀਸੀ ਜਾਂ ਹੋਰ ਜਿਹੜੇ ਜਥੇਬੰਦੀਆਂ, ਚਾਹੇ ਹਰਪ੍ਰੀਤ ਸਿੰਘ, ਉਹਨਾਂ ਹੁਣ ਤੱਕ ਕਿਉਂ ਨਹੀਂ ਕੋਸ਼ਿਸ਼ ਕਰ ਰਹੇ ਵੀ ਜਿਹੜੇ ਜੇਲ੍ਹਾਂ ਦੇ ਵਿੱਚ ਸਿੰਘ ਬੈਠੇ ਨੇ ਉਹਨਾਂ ਨੂੰ ਬਾਹਰ ਜਿਹੜਾ ਰਿਹਾ ਕਰਵਾਇਆ ਜਾਵੇ?
ਮੇਰਾ ਖਿਆਲ ਹੈ ਕੁਛ ਧਿਰਾਂ ਤੇ ਸਰਕਾਰ 'ਚ ਵੀ ਰਹੀਆਂ ਉਸ ਟਾਈਮ 'ਤੇ, ਜਿਹੜੀਆਂ ਅੱਜ ਦਾਅਵਾ ਕਰਦੀਆਂ ਕਿ ਅਸੀਂ ਸਰਕਾਰ ਬਣੂਗੀ ਤੇ ਅਸੀਂ ਉਹਨਾਂ ਨੂੰ ਬਹੁਤ ਜਲਦੀ ਛੱਡ ਦੇਵਾਂਗੇ। ਮੇਰਾ ਖਿਆਲ ਹੈ ਕਿ ਉਹਨਾਂ ਨੂੰ ਜੇ ਉਹਨਾਂ ਦੀ ਨੀਤ ਸਾਫ਼ ਹੁੰਦੀ, ਜੇ ਉਹ ਛੱਡਣਾ ਚਾਹੁੰਦੇ ਤਾਂ ਜਦੋਂ ਉਹ ਸਰਕਾਰਾਂ ਦੇ ਵਿੱਚ ਸੀ ਉਦੋਂ ਬਹੁਤ ਅੱਜ ਤੋਂ ਕਈ ਸਾਲ ਪਹਿਲਾਂ ਛੱਡਿਆ ਜਾ ਸਕਦਾ ਸੀ। ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਇਹ ਪੰਜਾਬ ਦੇ ਲੋਕਾਂ ਨੂੰ ਸੰਘਰਸ਼ ਕਰਨਾ ਪੈਣਾ ਉਹਨਾਂ ਨੂੰ ਛੁਡਾਉਣ ਵਾਸਤੇ, ਕਿਉਂਕਿ ਸਾਰੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਉੱਤੋਂ ਉੱਤੋਂ ਕਹਿੰਦੀਆਂ ਕੁਛ ਆ, ਕਰਦੀਆਂ ਕੁਛ ਆ। ਨਾ ਤੇ ਹੁਣ ਦੇਖੋ ਕਿ ਬੇਅਦਬੀ ਦੇ ਗੁਰੂ ਸਾਹਿਬ ਦੀ ਬੇਅਦਬੀ ਦੇ ਉੱਪਰ ਕਾਨੂੰਨ ਬਣਾਉਣਾ ਸੀ, ਉਹ ਸਾਰੀਆਂ ਧਿਰਾਂ ਦਾ ਕੀ ਰੋਲ ਰਿਹਾ? ਫਿਰ ਉਹ ਉਹ ਜਿਹੜਾ ਕਿ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਕੀਤੀ ਗਈ, ਉਹ ਗੱਲ ਕਿਸੇ ਸਿਰੇ ਨਹੀਂ ਲੱਗੀ ਤੇ ਨਾ ਲੱਗਣੀ ਹੈ, ਕਿਉਂਕਿ ਅਜੇ ਦੇਖੋ ਕਿ ਉਹ ਸਿੰਘ ਟਾਵਰ 'ਤੇ ਉਹ ਆਪਣੀ ਜਾਨ ਦੀ ਬਾਜੀ ਲਾ ਕੇ ਬੈਠਾ, ਉਹਦੀ ਗੱਲ ਵੀ ਨਹੀਂ ਸੁਣੀ ਜਾ ਰਹੀ। ਤੇ ਇਸ ਕਰਕੇ ਕੋਈ ਵੀ ਮੇਰੇ ਖਿਆਲ ਸਰਕਾਰ ਸਿੱਖਾਂ ਦੇ ਮਸਲਿਆਂ ਪ੍ਰਤੀ ਜਾਂ ਪੰਜਾਬ ਦੇ ਮਸਲਿਆਂ ਪ੍ਰਤੀ ਕੋਈ ਵੀ ਸਿਰਤਾ ਨਹੀਂ ਗੀ। ਸਾਰੇ ਕੋਈ ਉਹ ਜੋ ਵੀ ਤੁਸੀਂ ਜੇ ਪੰਜਾਬ ਦੇ ਜਿਹੜੇ ਕੋਈ ਵਪਾਰੀ ਹੋਣ, ਪੰਜਾਬ ਦੇ ਕੋਈ ਮਾਸਟਰ ਹੋਣ, ਕੋਈ ਕੋਈ ਜੋ ਧਰਨੇ ਮੁਜ਼ਾਹਰੇ ਜੋ ਮਰਜ਼ੀ ਕਰਨ, ਜੋ ਉਹਨਾਂ ਦਾ ਲੋਕਤੰਤਰੀ ਹੱਕ ਆ, ਉਹਨਾਂ ਨੂੰ ਕੁੱਟਿਆ ਮਾਰਿਆ ਤੇ ਜਾਂਦਾ, ਪਰ ਉਹਨਾਂ ਦੀ ਗੱਲ ਕੋਈ ਨਾ ਸੁਣੀ ਜਾਂਦੀ ਆ, ਨਾ ਉਹ 'ਤੇ ਕੋਈ ਅਸਰ ਕੀਤਾ ਜਾਂਦਾ, ਨਾ ਉਹਨਾਂ ਦਾ ਕੋਈ ਮਸਲਾ ਹੱਲ ਕੀਤਾ ਜਾਂਦਾ।
ਬਾਪੂ ਜੀ ਜਿਹੜੀ
ਗਿਆਨੀ ਹਰਪ੍ਰੀਤ ਸਿੰਘ ਨਵੇਂ ਪ੍ਰਧਾਨ ਲੱਗੇ ਨੇ, ਕੋਈ ਤੁਹਾਡੇ ਨਾਲ ਗੱਲਬਾਤ ਹੋਈ ਹੈ ਰਿਹਾਈ ਨੂੰ ਲੈ ਕੇ ਜਾਂ ਕੁਛ ਹੋਰ?
ਨਹੀਂ, ਸਾ ਅਜੇ ਉਦੋਂ ਬਾਅਦ 'ਚ ਤਾਂ ਠੀਕ ਹੈ ਕਿ ਉਹਨਾਂ ਨਾਲ ਫੋਨ 'ਤੇ ਇਹਨਾਂ ਨੂੰ ਅਸੀਂ ਜਿੱਦਣ ਉਹ ਪ੍ਰਧਾਨ ਬਣੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ, ਉਦੋਂ ਬਾਅਦ ਸਾਡੀ ਉਹਨਾਂ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਅਤੇ ਮੇਰਾ ਖਿਆਲ ਹੈ ਕਿ ਸ ਇਹ ਚੀਜ਼ ਹੈ ਕਿ ਸਾਰੀਆਂ ਧਿਰਾਂ ਨੂੰ ਮੇਰੇ ਖਿਆਲ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਾਂ ਜਿਹੜੇ ਜੋ ਸਾਡੇ ਸਾਂਝੇ ਮਸਲੇ ਆ, ਸਾਰਿਆਂ ਨੂੰ ਸੁਹਿਰਦਤਾ ਨਾਲ ਯਤਨ ਕਰਨ ਦੀ ਲੋੜ ਆ ਅਤੇ ਸਰਕਾਰਾਂ ਨੂੰ ਵੀ ਇੱਥੇ ਗੌਰ ਕਰਨ ਦੀ ਲੋੜ ਆ, ਕਿਉਂਕਿ ਆਹ ਜਿਹੜੀ ਇੱਕ ਸਰਕਾਰਾਂ ਵੀ ਇੱਕ ਕਿਸਮ ਦੀਆਂ ਕਹਿ ਰਹੀਆਂ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਆ, ਉਹ ਮਨਾਉਣ ਵਾਸਤੇ ਸਰਕਾਰਾਂ ਵੀ ਕਹਿੰਦੀਆਂ ਅਸੀਂ ਮਨਾਵਾਂਗੇ। ਪਰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹ ਚੀਜ਼ ਹੈ ਕਿ ਜਿਹੜਾ ਗੁਰੂ ਤੇਗ ਬਹਾਦਰ ਦਾ ਸੰਦੇਸ਼ ਆ, ਧਰਮ ਦੀ ਆਜ਼ਾਦੀ, ਲੋਕਾਂ ਦੀ ਆਜ਼ਾਦੀ, ਮਨੁੱਖੀ ਅਧਿਕਾਰਾਂ ਦਾ ਜਿਹੜਾ ਸਤਿਕਾਰ ਆ ਉਹ ਬਹਾਲ ਕਰਨਾ ਚਾਹੀਦਾ। ਇਸ ਕਰਕੇ ਉਹਨਾਂ ਨੂੰ ਸਾਰਿਆਂ ਨੂੰ, ਜਿੰਨੇ ਬੰਦੀ ਸਿੰਘ ਹੈ, ਉਹਨਾਂ ਨੂੰ ਰਿਹਾਅ ਕੀਤਾ ਜਾਣਾ ਚਾਹੀਦਾ। ਬਾਕੀ ਜਿਹੜੀਆਂ ਘੱਟ ਗਿਣਤੀਆਂ ਤੇ ਜ਼ੁਲਮ ਤਸ਼ੱਦਦ ਵਾਲੀ ਗੱਲ ਹੈ, ਉਹਨੂੰ ਉਹਨੂੰ ਉਹਨਾਂ ਨੂੰ ਰੋਕਣਾ ਚਾਹੀਦਾ।
ਬਾਪੂ ਜੀ, ਜਦੋਂ ਪੰਜ ਮੈਂਬਰੀ ਕਮੇਟੀ ਤੁਹਾਨੂੰ ਮਿਲੀ ਆ,
ਉਦੋਂ ਤੇ ਇਹੋ ਹੀ ਵਿਚਾਰ ਵਟਾਂਦਰਾ ਇਹੀ ਚੀਜ਼ ਹੋ ਰਹੀ ਸੀ ਕਿ ਆਉਣ ਵਾਲੇ ਸਮੇਂ 'ਚ ਕੌਮ 'ਚ ਬੜੇ ਵੱਡੇ ਮਸਲੇ ਆ ਤੇ ਆਪਾਂ ਨੂੰ ਸਾਰਿਆਂ ਨੂੰ ਸਿਰਤਾ ਨਾਲ ਸਾਰਿਆਂ ਨੂੰ ਸਿਰ ਜੋੜ ਕੇ ਚੱਲਣਾ ਚਾਹੀਦਾ। ਤੇ ਅਸੀਂ ਕਿਹਾ ਕਿ ਤੁਸੀਂ ਆਪਣਾ ਕਾਰਜ ਕਰੋ, ਆਪਾਂ ਕੋਈ ਵੀ ਕਿਸੇ ਮਸਲੇ ਤੇ ਕੋਈ ਆਪਾਂ ਇਕੱਠੇ ਹੋ ਕੇ ਵੀ ਲੜਾਈ ਲੜਨ ਦੀ ਲੋੜ ਪਊਗੀ ਤੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਾਂਗੇ।
ਲਗਾਤਾਰ ਤੁਹਾਡੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਦੋ ਹਜ਼ਾਰ ਸਤਾਈ ਨੂੰ ਲੈ ਕੇ ਕੀ ਰਣਨੀਤੀ ਜਿਹੜੀ ਤੈਅ ਕੀਤੀ ਜਾ ਰਹੀ?
ਇਹ ਠੀਕ ਹੈ ਜੀ, ਦੋ ਹਜ਼ਾਰ ਸਤਾਈ ਜਿਹੜਾ ਪੰਜਾਬ ਦੇ ਲੋਕਾਂ ਨੇ ਤੈਅ ਕਰਨਾ ਤੇ ਪੰਜਾਬ ਦੇ ਲੋਕਾਂ ਕੋਲ ਜਾ ਰਹੇ ਹਾਂ। ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਹੰਗਾਰਾ ਹੈ ਕਿ ਉਹਨਾਂ ਨੂੰ ਇੱਕ ਬੜੀ ਉਮੀਦ ਆ ਕਿ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਆ ਜਾਂ ਅੰਮ੍ਰਿਤਪਾਲ ਸਿੰਘ ਆ, ਕਿ ਉਹਨਾਂ ਨੇ ਜੇ ਥੋੜ੍ਹਾ ਟਾਈਮ ਛੇ ਕੁ ਮਹੀਨੇ ਵਿੱਚ ਰਿਹਾ ਤਾਂ ਉਹਨਾਂ ਪੰਜਾਬ 'ਚੋਂ ਨਸ਼ੇ ਦੇ ਵਾਸਤੇ ਬਹੁਤ ਵੱਡਾ ਜਿਹੜਾ ਲੜਾਈ ਲੜੀ ਆ ਤੇ ਉਹਦੀ ਸਜ਼ਾ ਉਹ ਭੁਗਤ ਰਹੇ ਆ। ਇਸ ਕਰਕੇ ਉਹ ਆਉਣਗੇ ਤੇ ਸਾਡੇ ਬੱਚਿਆਂ ਨੂੰ ਜਾਂ ਪੰਜਾਬ 'ਚੋਂ ਨਸ਼ੇ ਨੂੰ ਖਤਮ ਕੀਤਾ ਜਾ ਸਕਦਾ। ਪੰਜਾਬ ਦੇ ਜਿੰਨੇ ਮਸਲੇ ਆ ਉਹਨਾਂ ਨੂੰ ਉਹ ਬੜੇ ਬਖੂਬੀ ਨਾਲ ਪਹਿਲਾਂ ਵੀ ਉਠਾਉਂਦੇ ਰਹੇ ਆ ਤੇ ਉਹਨਾਂ ਦਾ ਉਹ ਹੱਲ ਵੀ ਤਾਂ ਹੀ ਹੋ ਸਕਦਾ ਕਿ ਜੇ ਉਹੋ ਜਿਹੇ ਜਿਹੜੇ ਜਿਨ੍ਹਾਂ ਨੂੰ ਪੂਰੀ ਸਮਝ ਵੀ ਹੋਵੇ, ਜਿਹੜੇ ਦਿਲ ਤੋਂ ਉਹਦੇ ਵਾਸਤੇ ਲੜਾਈ ਵੀ ਲੜ ਸਕਦੇ ਹੋਣ। ਇਸੇ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਜਿਹੜੇ ਪੰਜਾਬ ਦੇ ਮਸਲਿਆਂ ਵਾਸਤੇ, ਪੰਜਾਬ ਦੀ ਜਵਾਨੀ ਵਾਸਤੇ, ਪੰਜਾਬ ਦੀ ਕਿਸਾਨੀ ਵਾਸਤੇ ਉਹਨਾਂ ਦੀ ਜਿਹੜੇ ਆਵਾਜ਼ ਉਠਾਉਣ ਦਾ ਜਿਹੜਾ ਹੈ ਕਿ ਉਹਨਾਂ ਉਹ ਖਮਿਆਜਾ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਹੋਇਆ। ਹੋਰ ਉਹਨਾਂ ਦਾ ਕਸੂਰ ਤੇ ਕੋਈ ਨਹੀਂ, ਕਿਉਂਕਿ ਜੇ ਉਹ ਕਸੂਰਵਾਰ ਹੁੰਦੇ ਤੇ ਮੇਰਾ ਖਿਆਲ ਪੰਜਾਬ ਦੇ ਲੋਕ ਉਹਨਾਂ ਨੂੰ ਇੰਨਾ ਮਾਣ ਸਤਿਕਾਰ ਜਾਂ ਪੰਜਾਬ ਇਹ ਲੋਕ ਸਭਾ ਸਭ ਤੋਂ ਵੱਧ ਵੋਟਾਂ ਨਾਲ ਨਾ ਜਿਤਾਉਂਦੇ।
ਠੀਕ।
ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜੋਗੇ?
ਇਹ ਜੀ ਅਸੀਂ ਆਪਣੀ ਟੀਮ ਨਾਲ ਵਿਚਾਰ ਕਰਾਂਗੇ, ਜੇ ਤੇ ਪਾਰਟੀ ਦਾ ਕੋਈ ਰਾਏ ਹੋਊਗੀ ਤੇ ਫਿਰ। ਅਜੇ ਅਜੇ ਕੋਈ ਇਹਦੇ ਬਾਰੇ ਫੈਸਲਾ ਨਹੀਂ ਹੋਇਆ।
ਇੱਕ ਰੋਡੇ ਪਿੰਡ ਤੋਂ ਬਿਆਨ ਸਾਹਮਣੇ ਆ ਰਿਹਾ ਸਰਬਜੀਤ ਖਾਲਸਾ ਦਾ ਅਲੱਗ ਪਾਰਟੀ ਬਣਾਉਂਦੇ, ਉਹਨੂੰ ਲੈ ਕੇ ਤੁਹਾਡੀ ਕੀ?
ਨਹੀਂ, ਮੇਰੇ ਖਿਆਲ ਸਰਬਜੀਤ ਹੋਣੀ ਸਾਡੇ ਨਾਲ ਆ, ਦਿਨ ਰਾਤ ਇਕੱਠੇ ਆ ਅਸੀਂ, ਆ ਇਕੱਠੇ ਇਕੱਠੇ ਹੀ ਹਾਂ ਅਸੀਂ, ਸਾਰੇ ਇਕੱਠੇ ਹੀ ਹਾਂ।
ਤਾਂ ਇਕੱਠੇ ਚੋਣਾਂ ਲੜੋਗੇ ਦੋ ਹਜ਼ਾਰ ਸਤਾਈ?
ਜਿਵੇਂ ਹਰਪ੍ਰੀਤ ਸਿੰਘ ਕਹਿੰਦੇ ਨੇ ਵੀ ਸਾਰੇ ਜਥੇਬੰਦੀ ਨੂੰ ਇੱਕ ਇਕੱਠੇ ਹੋ ਕੇ ਚੋਣ ਲੜਨੀ ਚਾਹੀਦੀ ਹੈ, ਉਹਦੇ ਬਾਰੇ ਤੁਹਾਡੀ ਕੀ ਰਾਏ ਹੈ?
ਤੇ ਇਹ ਤੇ ਸਮਾਂ ਆਉਣ ਤੇ ਜੇ ਚੋਣ ਆਊਗੀ, ਸਮਾਂ ਆਊਗਾ, ਉਸ ਟਾਈਮ ਤੇ ਅਸੀਂ ਦੇਖਦੇ ਹਾਂ। ਅਸੀਂ ਪਹਿਲਾਂ ਤਾਂ ਆਪਣੀ ਜਥੇਬੰਦੀ ਨੂੰ ਪੂਰੇ ਪੰਜਾਬ 'ਚ ਉਹਦਾ ਵਿਸਥਾਰ ਕਰ ਰਹੇ ਹਾਂ, ਸਾਰੀਆਂ ਸੰਗਤਾਂ ਨੂੰ ਉਹਦੇ ਨਾਲ ਜੋੜ ਰਹੇ ਹਾਂ। ਇਹ ਸਮਾਂ ਜਦੋਂ ਇਲੈਕਸ਼ਨ ਕੋਈ ਆਊਗੀ, ਉਸ ਟਾਈਮ ਤੇ ਅਸੀਂ ਆਪਣੀ ਪੂਰੀ ਪਾਰਟੀ ਨਾਲ ਰਾਏ ਕਰਕੇ ਜੋ ਪਾਰਟੀ ਦਾ ਫੈਸਲਾ ਹੋਊਗਾ ਉਹਨੂੰ ਉਹਦੇ ਹਿਸਾਬ ਨਾਲ ਅੱਗੇ ਵਧੇਗਾ।
ਬਾਪੂ ਜੀ, ਜੇ ਸਤਾਈ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀ ਚੋਣ।
ਹਾਂਜੀ ਹਾਂਜੀ, ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਅਸੀਂ ਲੜਾਂਗੇ। ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਦੋਂ ਵੀ ਆ ਜਾਂਦੀ ਆ, ਜਲਦੀ ਆ ਜਾਏ, ਦੇਰ ਨੂੰ ਆ ਜਾਏ, ਉਹਦੇ ਵਾਸਤੇ ਕਿਉਂਕਿ ਸ਼੍ਰੋਮਣੀ ਕਮੇਟੀ ਇਹ ਵੀ ਜਿਹੜਾ ਬਹੁਤ ਵੱਡਾ ਨਿਘਾਰ ਆ, ਜਿਹੜੀਆਂ ਸਾਡੀਆਂ ਸੰਸਥਾਵਾਂ ਦਾ ਮਿਆਰ ਬਹੁਤ ਨੀਵਾਂ ਹੋ ਚੁੱਕਾ, ਤੇ ਉਹਨੂੰ ਉੱਚਾ ਚੁੱਕਣ ਵਾਸਤੇ ਧਰਮ ਪ੍ਰਚਾਰ ਜੋ ਨਸ਼ਿਆਂ ਦਾ ਦੌਰ ਆ ਕਿ ਸਾਡੀ ਸ਼੍ਰੋਮਣੀ ਕਮੇਟੀ ਨੇ ਵੀ ਆਪਣਾ ਸਹੀ ਫਰਜ਼ ਨਹੀਂ ਨਿਭਾਇਆ, ਇਸ ਕਰਕੇ।